Ashwagandha ਹੈ ਕੀ ਹੈ, ਤੁਹਾਨੂੰ ਪਤਾ ਵੀ ਆ? Ashwagandha ਅਸਲ 'ਚ ਕੰਮ ਕੀ ਕਰਦਾ? ਆਜੋ ਫਿਰ ਦੱਸੀਏ ਤੁਹਾਨੂੰ। Ashwagandha ਦੇ ਵੈਸੇ ਤਾਂ ਬਹੁਤ ਸਾਰੇ ਫਾਇਦੇ ਨੇ, ਪਰ ਇੱਕ ਬਹੁਤ ਇੰਪੋਰਟੈਂਟ ਕੰਮ ਇਹ ਬਹੁਤ ਚੰਗੀ ਤਰ੍ਹਾਂ ਕਰਦਾ ਗਾ। ਸਰੀਰ ਦਾ ਜਿਹੜਾ ਮੁੱਖ ਸਟ੍ਰੈਸ ਹਾਰਮੋਨ ਹੁੰਦਾ, ਕੋਰਟੀਸੋਲ ਹਾਰਮੋਨ, ਉਹਨੂੰ ਘਟਾਉਂਦਾ, ਤੇ ਥੋੜਾ ਨਹੀਂ, ਕਈ ਵਾਰੀ ਤਾਂ ਇਹ ਪ੍ਰੈਸਕ੍ਰਿਪਸ਼ਨ ਦਵਾਈਆਂ ਤੋਂ ਵੀ ਜ਼ਿਆਦਾ ਘਟਾ ਦਿੰਦਾ। Ashwagandha ਤੇ ਜਦੋਂ ਰਿਸਰਚ ਹੋਈ, ਉਦੋਂ ਸਾਇੰਟਿਸਟਾਂ ਨੇ ਦੋ ਵੱਖ-ਵੱਖ ਗਰੁੱਪਾਂ 'ਚ ਵੰਡਿਆ। ਇੱਕ ਗਰੁੱਪ ਨੂੰ Ashwagandha ਦਿੱਤਾ ਤੇ ਦੂਜੇ ਨੂੰ ਪਲੇਸਬੋ। ਪਲੇਸਬੋ ਦਾ ਮਤਲਬ ਵੀ ਫੇਕ ਦਵਾਈ, ਵੀ ਭਰਮ ਜੇ 'ਚ ਪਾ ਕੇ ਕੋਈ ਫੇਕ ਜੀ ਗੋਲੀ ਦਿੱਤੀ, ਮਤਲਬ ਬੰਦੇ ਨੂੰ ਇਦਾਂ ਲੱਗਦਾ ਵੀ ਉਹਨੂੰ ਵੀ Ashwagandha ਹੀ ਦਿੱਤਾ ਗਿਆ ਹੈਗਾ। ਰਿਜ਼ਲਟ ਪਤਾ ਕੀ ਆਇਆ? Ashwagandha ਲੈਣ ਵਾਲੇ ਦਾ ਕੋਰਟੀਸੋਲ ਲੈਵਲ ਸੱਠ ਸੱਤ ਪਰਸੈਂਟ ਘਟ ਗਿਆ। ਤੇ ਡਾਕਟਰ ਤੋਂ ਜਦੋਂ ਆਪਾਂ ਸਭ ਤੋਂ ਸਟਰੋਂਗ ਪ੍ਰੈਸਕ੍ਰਿਪਸ਼ਨ ਡਰੱਗ ਕੋਰਟੀਸੋਲ ਘਟਾਉਣ ਲਈ ਵਰਤਦੇ ਆ, ਉਹ ਵੀ ਲਗਭਗ ਪੰਜਾਹ ਤੋਂ ਸੱਤਰ ਪਰਸੈਂਟ ਤੱਕ ਹੀ ਘਟਾਉਂਦੀ ਆ। ਸਟ੍ਰੈਸ ਹਾਰਮੋਨ ਨੂੰ ਇੰਨਾ ਇਫੈਕਟਿਵਲੀ ਕੰਟਰੋਲ ਕਰਨ ਕਰਕੇ ਹੀ ਨਾ ਰਿਸਰਚ 'ਚ Ashwagandha ਦੇ ਬਹੁਤ ਸਾਰੇ ਬੈਨੀਫਿਟ ਵੇਖੇ ਗਏ ਨੇ, ਜਿਵੇਂ ਸਟ੍ਰੈਸ ਐਂਜਾਈਟੀ ਨੂੰ ਘਟਾ ਦਿੰਦਾ, ਸਲੀਪ ਕੁਆਲਿਟੀ 'ਚ ਸੁਧਾਰ ਕਰ ਦਿੰਦਾ ਹੈ, ਮੂਡ ਤੇ ਫੋਕਸ ਵਿੱਚ ਇੰਪਰੂਵਮੈਂਟ ਹੋ ਜਾਂਦੀ ਆ, strength, muscle mass, testosterone level ਇਹ ਇਨਕਰੀਜ਼ ਹੋ ਜਾਂਦੇ ਨੇ। ਇਹ ਸਾਰਾ ਕੁਝ ਸੁਣ ਕੇ ਤੁਹਾਨੂੰ ਬਹੁਤ ਵਧੀਆ ਲੱਗਦਾ ਹੋਣਾ ਹਨਾ, ਪਰ ਇਸ 'ਚ ਵੀ ਇੱਕ ਪ੍ਰੋਬਲਮ ਆ ਗਈ। ਕੋਰਟੀਸੋਲ ਹਮੇਸ਼ਾ ਮਾੜੀ ਚੀਜ਼ ਨਹੀਂ ਹੁੰਦੀ, ਇਹ ਵੀ ਇੱਕ ਹਾਰਮੋਨ ਆ ਜਿਹੜਾ ਤੁਹਾਨੂੰ ਸਵੇਰੇ ਜਗਾਉਂਦਾ, ਮੈਟਾਬੋਲਿਜ਼ਮ ਰੈਗੂਲੇਟ ਕਰਦਾ ਤੁਹਾਡਾ, ਤੁਹਾਡੀ ਐਨਰਜੀ ਤੇ ਫੋਕਸ ਦਿੰਦਾ, ਸਹੀ ਮਾਤਰਾ 'ਚ ਇਨਫਲੇਮੇਸ਼ਨ ਨੂੰ ਇਹ ਮੈਨੇਜ ਕਰਦਾ। ਕੋਰਟੀਸੋਲ ਸਟ੍ਰੈਸ ਹਾਰਮੋਨ ਦੀ ਲੋੜ ਤੁਹਾਨੂੰ ਹੈਗੀ ਤਾਂ ਹੈਗੀ, ਪਰ ਹਰ ਸਮੇਂ ਨਹੀਂ ਚਾਹੀਦੀ ਹੁੰਦੀ। ਇਸੇ ਲਈ Ashwagandha ਨੂੰ ਸ਼ਾਰਟ ਟਰਮ ਸਟ੍ਰੈਸ ਹੈਂਡਲ ਕਰਨ ਲਈ ਟੂਲ ਵਾਂਗੂ ਵਰਤਣਾ ਚਾਹੀਦਾ। ਜੇ ਹਰ ਰੋਜ਼ ਯੂਜ਼ ਕਰੋਗੇ ਤਾਂ ਤੁਹਾਨੂੰ ਇਹਦੀ ਐਡਿਕਸ਼ਨ ਪੈ ਜਾਣੀ ਆ। ਇੱਕ ਗੱਲ ਹੋਰ, Ashwagandha ਫੇਕ ਤੇ ਮਿਸਲੇਬਲਡ ਵੀ ਬਹੁਤ ਆਉਂਦਾ, ਇਸੇ ਕਰਕੇ ਤੁਸੀਂ ਕੋਈ ਟੈਸਟਡ ਪ੍ਰੋਡਕਟ ਹੀ ਖਰੀਦੋ ਜਾਂ ਕਿਤੋਂ ਡਾਇਰੈਕਟ ਬਾਏ ਕਰੋ।